ਅ, ਦੋਸਤੋ, ਬੜੀ ਮਾੜੀ ਘਟਨਾ ਹੋਈ ਹੈ ਬਠਿੰਡਾ ਤਲਵੰਡੀ ਰੋਡ ਦੇ ਉੱਤੇ।
ਓਏ ਹੋਏ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ।
ਇੱਕ ਇੱਕ ਜਿਹੜਾ ਡਰੇਨ ਹੈ, ਇਹਦੇ ਵਿੱਚ ਬੱਸ ਡਿੱਗ ਪਈ ਹੈ ਇੱਕ ਖਾਲੇ ਦੇ ਵਿੱਚ ਤੇ ਕਈਆਂ ਦੇ ਜ਼ਖਮੀ ਬਹੁਤ ਹੋਇਆ, ਬਹੁਤ ਫੱਟੜ ਹੋਇਆ ਤੇ ਡੈੱਡ ਹੋਣ ਦਾ ਵੀ ਹੈਗਾ ਅੰਦੇਸ਼ਾ ਵੀ, ਕਾਫੀ ਡੈੱਡ ਬੋਡੀਜ਼ ਵੀ ਲੈ ਕੇ ਆ ਰਿਹਾ ਪਤਾ ਲੱਗਿਆ। ਤੇ ਜ਼ਖਮੀਆਂ ਨੂੰ ਜਿਹੜੇ ਹਸਪਤਾਲ ਬਠਿੰਡਾ ਸਿਵਲ ਹਸਪਤਾਲ 'ਚ ਤੇ ਤਲਵੰਡੀ ਸਾਬੋ ਦੇ ਹਸਪਤਾਲ ਦੇ ਵਿੱਚ ਲੈ ਕੇ ਆ ਰਹੇ। ਅਸੀਂ ਤਲਵੰਡੀ ਮੌਕੇ ਤੇ ਚੱਲੇ ਹਾਂ, ਮੌਕੇ ਤੇ ਜਾ ਕੇ ਦੇਖਦੇ ਹਾਂ ਕੀ ਪੋਜੀਸ਼ਨ ਹੈ ਤੇ ਕੋਸ਼ਿਸ਼ ਕਰਾਂਗੇ ਹੈਲਪ ਜਿੰਨੀ ਹੋ ਸਕੀ ਜਿਹੜੀ ਹੈ, ਜਿਹੜੇ ਵੀ ਹੈਗੇ ਆ। ਅ, ਤੇ ਬਹੁਤ ਹੀ ਮਾੜੀ ਘਟਨਾ, ਮੀਂਹ ਦੇ ਕਾਰਨ ਹਜੇ ਪਤਾ ਨਹੀਂ ਲੱਗਿਆ ਕੋਈ ਕਿ ਕੀ ਕਾਰਨ ਹੋਇਆ ਸੀ, ਪਰ ਮੌਕੇ ਤੇ ਜਾ ਕੇ ਦੇਖਦੇ ਹਾਂ, ਕਾਰਨ ਦਾ ਪਤਾ ਕਰਦੇ ਹਾਂ। ਇੱਕ ਨਿੱਜੀ ਕੰਪਨੀ ਦੀ ਬੱਸ ਹੈ, ਆਹ ਤੁਸੀਂ ਦੇਖ ਸਕਦੇ ਹੋ, ਆਹ ਨਿੱਜੀ ਕੰਪਨੀ ਦੀ ਬੱਸ ਹੈ ਤੇ ਲੋਕ ਉੱਥੇ ਮੌਕੇ ਤੇ ਬਚਾਵ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਿਹੜੇ ਵੀ ਲੰਘਦੇ ਟੱਪਦੇ, ਕਿਉਂਕਿ ਮੀਂਹ ਦਾ ਮੌਸਮ ਸੀ, ਗਿੱਲਾ ਸਲਾਬਿਆ, ਸੜਕਾਂ ਗਿੱਲੀਆਂ ਸੀਗੀਆਂ, ਹੋ ਸਕਦਾ ਸਲਿੱਪ ਹੋ ਗਈ ਹੋਵੇ, ਤੇਜ਼ ਹੋਵੇ, ਕੋਈ ਕਾਰਨ ਹਜੇ ਕੋਈ ਕਲੀਅਰ ਨਹੀਂ ਵੀ ਕੀ ਕਾਰਨ ਹੋਇਆ, ਪਰ ਕਾਫੀ ਨੁਕਸਾਨ ਹੋਇਆ। ਬੱਸ ਦੇਖੋ ਡੁੱਬ- ਡੁੱਬੀ ਹੋਈ ਹੈ ਪਾਣੀ ਦੇ ਵਿੱਚ, ਅੱਧਾ ਪੂਰੀ ਬੱਸ ਲਗਭਗ ਡੁੱਬ ਚੁੱਕੀ ਹੈ, ਅੰਦਰ ਵੀ ਬੱਸ ਦੇ ਪਾਣੀ ਭਰਿਆ ਹੋਣਾ। ਤੇ ਆਹ ਦੇਖੋ ਤੁਸੀਂ, ਤਾਂ ਜਾ ਕੇ ਦੇਖਦੇ ਹਾਂ। ਆਹ ਪੁਲ, ਜਿਹੜਾ ਪੁਲ ਦੇ ਉੱਪਰ ਵੀ ਪਾਣੀ ਹੈ, ਤੋੜ ਕੇ ਜਿਹੜਾ ਜੰਗਲਾ ਸਾਈਡ ਤੋਂ ਰੇਲਿੰਗ ਸੀਗੀ ਉਹ ਤੋੜ ਕੇ ਬੱਸ ਨੀਚੇ ਡਿੱਗੀ ਹੈ। ਤੇ ਜਾ ਕੇ ਮੌਕੇ ਤੇ ਦੇਖਦੇ ਹਾਂ ਵੀ ਕੀ ਕੰਡੀਸ਼ਨ ਹੈ, ਕੀ ਪੋਜੀਸ਼ਨ ਹੈ। ਵਾਹਿਗੁਰੂ ਸ਼ੁਕਰ ਰੱਖੇ, ਜਿੰਨੀ ਹੈਲਪ ਹੋ ਸਕੀ ਕਰਾਂਗੇ, ਨਾਲ ਖੜਾਂਗੇ ਉੱਥੇ। ਤੇ ਮੈਂ ਤੇ ਆਹ ਕਪਿਲ ਸ਼ਰਮਾ ਸਾਡੇ ਪੱਤਰਕਾਰ ਚੱਲਿਆ ਮੌਕੇ ਤੇ, ਤੇ ਅਰਦਾਸ ਕਰੋ ਵਾਹਿਗੁਰੂ ਮਿਹਰ ਕਰੇ ਕਿ ਬਚਾਅ ਹੋ ਜਾਏ, ਕਿਉਂਕਿ ਆ ਜਿਹੜਾ ਦੋਸਤੋ ਮੀਂਹ ਦਾ ਮੌਸਮ ਹੈ, ਸੜਕਾਂ ਗਿੱਲੀਆਂ ਨੇ ਤੇ ਬੱਸ ਕਿਵੇਂ ਪਲਟੀ ਹੈ ਕਿਵੇਂ ਨਹੀਂ ਪਲਟੀ ਇਹ ਨਹੀਂ ਪਤਾ ਲੱਗਿਆ ਅਜੇ ਤੱਕ। ਉਦੋਂ ਦਾ ਬ੍ਰੇਕ ਵੱਜੇ ਹੋਣ, ਕਿਉਂਕਿ ਜਿਹੜਾ ਪੁਲ ਹੁੰਦਾ ਨਾ ਨਹਿਰ ਦਾ, ਉਹ ਥੋੜ੍ਹਾ ਜਿਹਾ ਭੀੜਾ ਹੋ ਜਾਂਦਾ ਤੇ ਉੱਥੇ ਜੇ ਜ਼ਿਆਦਾ ਅ, ਜੇ ਦੋ ਵਹੀਕਲ ਇਕੱਠੇ ਲੰਘਣੇ ਆ, ਵੱਡੇ ਵਹੀਕਲ ਲੰਘਣੇ ਆ, ਤਾਂ ਸਲੋ ਕਰਨਾ ਪੈਂਦਾ, ਥੋੜ੍ਹਾ ਜਿਹਾ ਬਚਾ ਕੇ ਲੰਘਣਾ ਪੈਂਦਾ। ਭਾਗੀ ਬਾਂਦਰ ਕ੍ਰਾਸ ਇਧਰੋਂ ਬਠਿੰਡੇ ਤੋਂ ਤਲਵੰਡੀ ਸਾਬੋ ਜਾਂਦੇ ਆ ਜਦੋਂ, ਇਹ ਕੋਟਸਮੀਰ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਇਹ ਜਿਹੜਾ ਸਪੌਟ ਹੈ ਉਹ ਪੈਂਦਾ। ਤੇ ਉੱਥੇ ਜਿਹੜਾ ਡਰੇਨ ਹੈਗਾ, ਮੇਰੇ ਖਿਆਲ ਚ ਲਸਾੜਾ ਡਰੇਨ ਹੈ, ਲਸਾੜਾ ਡਰੇਨ ਦੇ ਵਿੱਚ ਜਿਹੜੀ ਬੱਸ ਹੈਗੀ ਆ, ਇਹ ਮਾੜੀ ਘਟਨਾ, ਦੁੱਖ ਦਰਦਨਾਕ ਘਟਨਾ ਹੋਈ ਹੈ। ਦੇਖਦੇ ਹਾਂ ਮੌਕੇ ਤੇ ਜਾ ਕੇ।
ਉੱਥੇ ਬੈਠ
ਹਾਂਜੀ ਭਾਜੀ।
ਤਾਂ
ਹਾਂਜੀ ਹਾਂਜੀ।
ਬੱਚਾ ਰੱਬ ਸੁੱਖ ਰੱਖੇ,
ਜਾ ਰਹੇ ਹਾਂ, ਜਾ ਰਹੇ ਹਾਂ ਭਾਜੀ, ਮੌਸਮ ਬਹੁਤ ਖਰਾਬ ਹੈ, ਬਾਰਿਸ਼ ਬਹੁਤ ਤੇਜ਼ ਹੈ, ਗੱਡੀ ਚੱਕੀ ਹੋਈ ਹੈ, ਗੱਡੀ ਚੜਾ ਰਿਹਾ।
ਕਿਉਂਕਿ ਖਰਾਬ ਮੌਸਮ ਦੇ ਵਿੱਚ ਤਾਂ ਆਪਾਂ ਗੁਰੇਜ਼ ਹੀ ਕਰੀਏ ਬਾਹਰ ਟਰੈਵਲਿੰਗ ਕਰਨ ਤੋਂ, ਖਾਸ ਕਰਕੇ ਪਹਾੜਾਂ ਦੇ ਵਿੱਚ ਜਿਹੜੇ ਹੈਗੇ ਆ ਨਾ, ਖਾਸ ਕਰਕੇ ਟਰੈਵਲ ਕਰਨ ਤੋਂ ਆਪਾਂ ਗੁਰੇਜ਼ ਕਰੀਏ।
ਹੈਂ? ਕਿਵੇਂ ਹੋਰ ਪਈ ਹੈਗੀ? ਦੋ ਦੋ ਮਿੰਟ, ਦੋ ਦੋ ਮਿੰਟ ਮੈਂ ਪਹੁੰਚਣ ਵਾਲਾ ਹੈ ਸਰ, ਮੈਂ ਉੱਥੇ ਜਾ ਕੇ ਮੈਂ ਤੁਹਾਨੂੰ ਨਾਲ ਦੀਆਂ ਵਨ ਟੂ ਵਨ ਕਰਕੇ ਭੇਜਦਾ।
ਪਹੁੰ ਪਹੁੰਚਦਾ ਮੌਕੇ 'ਤੇ ਪਹੁੰਚਦਾ ਹੈਗਾ,
ਦੋ ਮਿੰਟ।
ਕਿਉਂਕਿ ਖਾਸ ਕਰਕੇ ਨਾ ਟਰੈ ਇਹ ਮੌਸਮ ਜਿਹੜਾ ਖਰਾਬ ਮੌਸਮ ਹੁੰਦਾ, ਇਸ ਖਰਾਬ ਮੌਸਮ ਦੇ ਵਿੱਚ ਇਹ ਬਹੁਤ ਖਤਰਾ ਰਹਿੰਦਾ ਐਕਸੀਡੈਂਟ ਹੋਣ ਦਾ। ਅਤੇ ਖਾਸ ਕਰਕੇ ਪਹਾੜਾਂ ਦੇ ਵਿੱਚ ਨਾ ਜਾਓ, ਕਿਉਂਕਿ ਲੋਕ ਇਸ ਮੌਸਮ 'ਚ ਬਹੁਤ ਉੱਤੇ ਸਨੋਫਾਲ ਦੇਖਣ ਜਾਂਦੇ ਆ, ਪਰ ਖਤਰੇ ਤੋਂ ਖਾਲੀ ਨਹੀਂ ਹੈਗਾ। ਪਹੁੰਚਦੇ ਮੌਕੇ 'ਤੇ ਦੇਖਦੇ ਆ ਕੀ ਮਾਹੌਲ ਹੈ, ਕੀ ਮੌਸਮ ਹੈ, ਕਿਉਂਕਿ ਬੰਦਾ ਘਰੋਂ ਨਿਕਲਦਾ, ਕੋਈ ਰਿਸ਼ਤੇਦਾਰੀ 'ਚ ਜਾਂਦਾ ਹੋਣਾ, ਕੋਈ ਕੰਮਕਾਰ 'ਤੇ ਚੱਲਿਆ ਹੋਣਾ, ਉਹਨਾਂ ਵਾਸਤੇ ਵਿਚਾਰਿਆਂ ਵਾਸਤੇ ਕੀ ਦਿਨ ਚੜ੍ਹਿਆ ਹੋਇਆ। ਬਸ ਥੋੜ੍ਹੀ ਦੂਰ ਹੀ ਹੈ, ਤਾਂ ਕੋਟ ਸ਼ਮੀਰ ਕ੍ਰਾਸ ਕਰਕੇ ਆ ਨਾ। ਹੂੰ ਕੋਟ ਸ਼ਮੀਰ ਕ੍ਰਾਸ ਕਰਕੇ ਆ। ਭਾਗੀ ਬੰਦਰ ਤੋਂ ਮੇਰੇ ਖਿਆਲ 'ਚ ਪਹਿਲਾਂ ਪੈਂਦਾ। ਲੱਸਾ ਟ੍ਰੇਨ ਹੈ ਮੇਰੇ ਖਿਆਲ ਦੇ ਵਿੱਚ, ਜਾ ਕੇ ਦੇਖਦੇ ਹਾਂ ਮੌਕੇ 'ਤੇ। ਤੁਹਾਨੂੰ ਬੱਸ ਦੀਆਂ ਫਿਰ ਇੱਕ ਵਾਰੀ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ। ਬੱਸ ਸਾਡੇ ਕੋਲ ਦੋ ਕੁ ਕਿਸੇ ਨੇ ਵੀਡੀਓ ਭੇਜੀਆਂ ਨੇ। ਆਹ ਦੇਖੋ ਜੀ, ਆਹ ਮੌਕੇ ਦੀਆਂ ਤਸਵੀਰਾਂ ਨੇ, ਬਠਿੰਡਾ ਤਲਵੰਡੀ ਰੋਡ। ਇਸ ਜਿਹੜੀ ਸੁੱਕੀ ਹੋਈ ਨਹਿਰ ਹੈ, ਪਾਣੀ ਥੋੜ੍ਹਾ ਜਿਹਾ ਨਾਲ ਇਹਦੇ ਵਿੱਚ ਹੈਗਾ ਤੇ ਜਾਂਦਾ ਵੀ ਪਰਿਵਾਰ ਨੂੰ ਉਦੋਂ ਦੱਸਦੇ ਆ, ਪਤਾ ਲੱਗਦਾ ਬਾਅਦ ਦੇ ਵਿੱਚ। ਪਹਿਲਾਂ ਲੋੜ ਹੁੰਦੀ ਹੈ ਕਿ ਜਾਨ ਬਚਾਉਣਾ, ਤੇ ਅਸੀਂ ਵੀ ਇਸ ਕਰਕੇ ਚੱਲੇ ਹਾਂ ਮੌਕੇ 'ਤੇ। ਤੇ ਸੰਸਥਾਵਾਂ ਲੱਗੀਆਂ ਹੋਈਆਂ। ਕੌਣ ਆਇਆ ਵੀਰ?
ਉਹ ਇਹਨੂੰ ਕੱਟ ਦੇ ਯਾਰ, ਭੈਣ ਦਾ ਯਾਰ ਉਹਦਾ
ਕੌਣ ਸੀਗਾ?
ਆਪ ਵਰਕਰ ਵਾਲਾ ਯਾਰ ਉਹ।
ਉਹੀ ਕਰ ਕਰ ਕਰ
ਐਕਸੀਡੈਂਟ ਹੋਇਆ, ਇੱਧਰ ਹੋਇਆ, ਉਹ ਇੱਧਰ ਹੀ ਹੋਇਆ, ਪੁਲਿਸ ਵਾਲੇ ਰੋਕੀ ਜਾਂਦੇ ਉੱਧਰ ਜਾਣ ਨੂੰ।
ਇੱਧਰ ਵੀ ਐਕਸੀਡੈਂਟ ਹੋਇਆ। ਅੱਛਾ ਅੱਛਾ, ਆ ਹੂੰ ਤੇ ਬੰਦ ਹੋ ਨਾ ਰਸਤਾ। ਪੁਲਿਸ
ਸਿੱਧਾ ਐਕਸੀਡੈਂਟ, ਹਾਂ।
ਪੁਲਿਸ ਇੱਧਰ ਜਿਹੜੀ ਹੈਗੀ ਰੋਡ ਡਾਈਵਰਟ ਕਰ ਰਹੀ ਹੈ। ਚਲੋ ਅਸੀਂ ਮੌਕੇ ਤੇ ਜਾਣਾ ਸੀ, ਇਸ ਕਰਕੇ ਸਾਨੂੰ ਜਾਣ ਦਿੱਤਾ। ਤੇ ਇਹ ਤਸਵੀਰਾਂ ਜੀ ਤਲਵੰਡੀ ਸਾਬੋ, ਬਠਿੰਡਾ ਤਲਵੰਡੀ ਸਾਬੋ ਰੋਡ ਤੇ। ਇੱਧਰੋਂ ਜਾ ਰਹੀ ਸੀ ਮੇਰੇ ਖਿਆਲ 'ਚ, ਇਹ ਇੱਧਰੋਂ ਜਾ ਰਹੀ ਸੀਗੀ, ਮੇਰੇ ਖਿਆਲ 'ਚ ਬਠਿੰਡਾ ਤੋਂ ਜਾ ਰਹੀ। ਜਿਸ ਹਿਸਾਬ ਨਾਲ ਜਿਸ ਡਾਇਰੈਕਸ਼ਨ 'ਚ ਡਿੱਗੀ ਹੈ, ਜਿਹੜੇ ਪਾਸੇ ਡਿੱਗੀ ਹੈ, ਇੱਧਰ ਖੱਬੇ ਪਾਸੇ, ਮਤਲਬ ਕਿ ਪੁਲ ਦੇ ਖੱਬੇ ਪਾਸੇ ਡਿੱਗੀ ਹੈ। ਤੇ ਮੇਰੇ ਖਿਆਲ 'ਚ ਬਠਿੰਡਾ ਤੋਂ। ਵਾਹਿਗੁਰੂ ਜੀ, ਵਾਹਿਗੁਰੂ ਸ਼ੁਕਰ ਕਰੇ, ਮਿਹਰ ਕਰੇ ਤੇ ਕੀਮਤੀ ਜਾਨਾਂ ਲੋਕਾਂ ਦੀਆਂ ਬਚਾਅ ਹੋਵੇ। ਜਾ ਰਹੇ ਜਾ ਰਹੇ ਮੌਕੇ ਤੇ ਜਾ ਰਹੇ ਅਸੀਂ। ਆਹ ਪੁਲ ਦੇ ਉੱਪਰ ਪਾਣੀ ਖੜਾ ਜੀ, ਪੁਲ ਦੇ ਉੱਪਰ। ਇਹ ਤੋਂ ਤਿਲਕੀ ਆ, ਪਤਾ ਨਹੀਂ ਕੀ ਹੋਇਆ।
ਉਹ ਦੇਖ ਲਾ, ਹਾਲ ਦੇਖ,
ਆਹ ਟਰੈਕਟਰ ਵਾਲਾ ਹੁਣ ਐਂ ਦੇਖਦੇ ਵੀ ਗੱਡੀਆਂ ਐਡੀ ਤੇਜ਼ ਆ ਰਹੀਆਂ ਨੇ, ਇਹਦੀ ਮੋੜੀ ਜਾਂਦੇ ਸਿੱਧਾ। ਸਾਰਿਆ ਪਿਆ ਲੋਕਾਂ ਦਾ ਯਾਰ।
ਬਾਰੀ ਖੋਲ ਕੇ ਹਾਈਵੇ ਤੇ ਖੜਾ।
ਤਾਂ ਦੋਸਤੋ, ਅਸੀਂ ਵਾਰ-ਵਾਰ ਇੱਕ ਵਾਰੀ ਫੇਰ ਅਪੀਲ ਕਰਦੇ ਹਾਂ ਕਿ ਇਸ ਮੌਸਮ ਵਿੱਚ ਟਰੈਵਲਿੰਗ ਟਰੈਵਲਿੰਗ ਤੋਂ ਗੁਰੇਜ਼ ਕਰੋ, ਖਾਸ ਕਰਕੇ ਪਹਾੜੀ ਇਲਾਕਿਆਂ ਦੇ ਵਿੱਚ। ਲੋਕ ਜਿਵੇਂ ਸਨੋਫਾਲ ਦੇਖਣ ਜਾਂਦੇ ਆ ਤੇ ਉੱਥੇ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਡਰ ਰਹਿੰਦਾ ਹੈਗਾ ਹਾਦਸੇ ਹੋਣ ਦਾ। ਆਪਾਂ ਪਹੁੰਚ ਗਏ ਹਾਂ ਕਾਲੇ ਬੰਦਰ ਨਸੀਬਪੁਰਾ, ਨਸੀਬਪੁਰਾ ਪਿੰਡ ਪਹੁੰਚ ਗਏ ਹਾਂ। ਤਲਵੰਡੀ ਜਿਹੜਾ ਕੋਟ ਸ਼ਬੀਰ ਕ੍ਰਾਸ ਕਰ ਗਏ ਸੀ। ਮੌਕੇ ਤੇ ਅਸੀਂ ਪਹੁੰਚਣ ਵਾਲੇ, ਦੇਖਦੇ ਹਾਂ ਮੌਕੇ ਤੇ ਦੀਆਂ ਤਸਵੀਰਾਂ। ਹੋ ਵਾਹਿਗੁਰੂ ਜੀ। ਭਾਰਤਮਾਲਾ ਰੋਡ ਜਿਹੜਾ ਹੈਗਾ ਕ੍ਰਾਸ ਕਰਕੇ ਆਪਾਂ ਤੇ ਮੌਕੇ ਤੇ ਚੱਲੇ ਹਾਂ ਜਿੱਥੇ ਐਕਸੀਡੈਂਟ ਹੋਇਆ ਬਹੁਤ ਦਰਦਨਾਕ, ਖਤਰਨਾਕ। ਪੁਲ ਦੇ ਉੱਪਰੋਂ ਬੱਸ ਪਲਟ ਕੇ ਉਹਦੇ ਵਿੱਚ ਡਿੱਗੀ ਹੈ। ਸੁੱਕੀ ਹੋਈ ਨਹਿਰ ਸੀਗੀ।
ਮੌਕੇ ਤੇ ਚੱਲੇ ਹਾਂ ਅਸੀਂ। ਵੈਸੇ ਤਾਂ ਸੰਸਥਾਵਾਂ ਬਹੁਤ ਉੱਥੇ ਰੈਸਕਿਊ ਵਾਸਤੇ ਪਹੁੰਚੀਆਂ ਹੋਈਆਂ ਨੇ। ਸਾਡਾ ਸੰਸਥਾਵਾਂ ਬਠਿੰਡਾ ਸਮਾਜ ਸੇਵੀ ਸੰਸਥਾਵਾਂ ਦਾ ਗੜ੍ਹ ਮੰਨਿਆ ਜਾਂਦਾ।